ਇਹ ਹੈ ਪੈਂਤੀ ਅੱਖਰੀ ਪਰੰਪਰਾ ਯਾਤਰਾ। ਜਿਵੇਂ ਕਈ ਸੱਜਣ ਜੋ ਇਹਨਾਂ ਨੂੰ ਜਾਣਦੇ ਨੇ, ਸਿਮ ਬਾਬਾ ਜੀ ਹੁਣਾਂ ਨੂੰ, ਇਹਨਾਂ ਦਾ ਕੰਮ ਹੈ ਪੁਰਾਤਨ ਗ੍ਰੰਥ ਜੋ ਹੈ, ਪੁਰਾਣੇ ਗ੍ਰੰਥਾਂ ਦੀ ਨਕਲ ਕਰਨੀ, ਉਹਨਾਂ ਦੇ ਸੇਮ ਹੂਬਹੂ ਕਾਪੀ ਬਣਾ ਕੇ ਨਵੇਂ ਗ੍ਰੰਥ ਤਿਆਰ ਕਰਨੇ ਆਉਣ ਵਾਲੀ ਸਮੇਂ ਵਾਲੀ ਪੀੜ੍ਹੀ ਲਈ। ਉਹਦੇ ਲਈ ਜਿਵੇਂ ਕਾਗਜ਼ ਆਪ ਬਣਾਉਣਾ, ਸ਼ਾਹੀ ਆਪ ਬਣਾਉਣੀ, ਕਲਮਾਂ ਤੇ ਜੋ ਪੁਰਾਣੀਆਂ ਕਿੰਨੀਆਂ ਹੀ ਲਿਪੀਆਂ ਸੀ, ਵੱਖ-ਵੱਖ ਲਿਪੀਆਂ ਦੇ ਵਿੱਚ ਇਹਨਾਂ ਨੇ ਮਿਹਨਤ ਕੀਤੀ ਹੈ। ਹੁਣ ਇਹਨਾਂ ਨੇ ਆਪ ਤੇ ਮਿਹਨਤ ਕਰ ਲਈ, ਇਹਨਾਂ ਨੇ ਕਈ ਸਟੂਡੈਂਟ ਤਿਆਰ ਵੀ ਕਰਤੇ, ਪਰ ਉਸ ਚੀਜ਼ ਦਾ ਪ੍ਰਚਾਰ ਪ੍ਰਸਾਰ ਲਈ ਕਿ ਉਹਨੂੰ ਹੋਰ ਪ੍ਰਚਾਰ ਹੋ ਸਕੇ, ਅਸੀਂ ਇੱਕ ਯਾਤਰਾ ਕਰ ਰਹੇ ਹਾਂ, ਪੈਂਤੀ ਅੱਖਰੀ ਪਰੰਪਰਾ ਯਾਤਰਾ, ਜੋ ਇੱਥੋਂ ਨਿਕਲ ਕੇ ਅਨੰਦਪੁਰ ਸਾਹਿਬ ਤੋਂ ਤੁਰਾਂਗੇ ਤੇ ਪੰਦਰਾਂ ਸੋਲਾਂ ਸ਼ਹਿਰ ਅਸੀਂ ਜਾਵਾਂਗੇ। ਹਰ ਜਗ੍ਹਾ ਤਿੰਨ ਦਿਨ ਦਾ ਕੈਂਪ ਲਾਵਾਂਗੇ। ਬੱਚੇ ਆਉਣਗੇ, ਕਿਸੇ ਵੀ ਏਜ ਗਰੁੱਪ ਦੇ ਲੋਕ ਆ ਜਾਣ, ਸਾਡੇ ਕੋਲ ਸਿੱਖਣ ਅੱਖਰਕਾਰੀ। ਉਹਦੇ ਵਿੱਚ ਸਾਨੂੰ ਉਮੀਦ ਆ ਵੀ ਹਰ ਸ਼ਹਿਰ 'ਚ ਸਾਨੂੰ ਦੋ ਤਿੰਨ ਬਹੁਤ ਵਧੀਆ ਵਿਦਿਆਰਥੀ ਮਿਲ ਜਾਣਗੇ ਤੇ ਇਕੱਠੇ ਕਰਕੇ ਅੱਜ ਨਹੀਂ ਸਾਲ ਦੋ ਸਾਲ ਬਾਅਦ ਸਾਰੇ ਇਕੱਠੇ ਹੋ ਕੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਹੱਥੀਂ ਲਿਖਾਂਗੇ ਤੇ ਜੋ ਪ੍ਰਿੰਟਿੰਗ ਪ੍ਰੈਸ ਵਾਲਾ ਵਾ ਇਹ ਬੰਦ ਕਰਾਵਾਂਗੇ ਤੇ ਆਪ ਹਰ ਜਗ੍ਹਾ ਤੇ ਅਸੀਂ ਜੋ ਪੁਰਾਣੀ ਮਰਿਆਦਾ ਸੀ ਉਹੋ ਜਿਹੇ ਸਰੂਪ ਅਸੀਂ ਭੇਟਾ ਕਰਾਂਗੇ ਸੰਗਤਾਂ ਨਾਲ। ਜੋ ਜਿਵੇਂ ਇਹ ਅਸਥਾਨ ਆ ਜਾਂ ਨਿਹੰਗ ਸਿੰਘ ਜਥੇਬੰਦੀਆਂ ਦੇ, ਦਲ ਪੰਥਾਂ ਦੇ ਜਥੇਦਾਰ ਹੈ, ਇਹਨਾਂ ਨਾਲ ਵਿਚਾਰ ਕਰਕੇ, ਇਹਨਾਂ ਤੋਂ ਅਸੀਂ ਮਦਦ ਲੈ ਕੇ, ਆਪਣੀ ਸੇਵਾ ਦੇ ਕੇ, ਕਿਵੇਂ ਨਾ ਕਿਵੇਂ ਸਾਡੀ ਇਹ ਵਿਚਾਰ ਹੈ ਵੀ ਹਰ ਜਗ੍ਹਾ ਪੁਰਾਤਨ ਹੱਥ ਲਿਖਤ ਲੜੀਵਾਰ ਸਰੂਪ ਪ੍ਰਚਾਰ ਪ੍ਰਕਾਸ਼ ਹੋਣ, ਕਿਉਂਕਿ ਹੁਣ ਜਿੰਨੇ ਸਰੂਪ ਆਏ ਤੇ ਪਦਛੇਦ ਆ, ਠੀਕ ਹੈ ਜੀ। ਪਹਿਲਾਂ ਸਰੂਪ ਹੁੰਦਾ ਸੀ ਲੜੀਵਾਰ, ਜਦੋਂ ਤੋਂ ਪਦਛੇਦ ਕਰਤੇ ਉਦੋਂ ਤੋਂ ਪੰਥ ਵੀ ਵਿਖਰ ਗਏ, ਖਿਲਰੇ ਹੋ ਗਏ। ਹੁਣ ਜਦੋਂ ਤੱਕ ਲੜੀਵਾਰ ਨਹੀਂ ਕਰਦੇ ਆਪਾਂ ਵੀ ਇੱਕ ਲੜੀ 'ਚ ਨਹੀਂ ਪਰੋਦੇ। ਪੰਥ ਵੀ ਲੜੀ 'ਚ ਉਦੋਂ ਆਊਗਾ ਜਦੋਂ ਹਰ ਜਗ੍ਹਾ ਲੜੀਵਾਰ ਸਰੂਪ ਪ੍ਰਕਾਸ਼ ਹੋਣਗੇ।
ਕਹਿ ਦਿੰਦੇ ਲੜੀਵਾਰ ਸਰੂਪ ਦੇ ਵਿੱਚੋਂ ਗੁਰਬਾਣੀ ਜਿਹੜੀ ਆ ਉਹ ਪੜ੍ਹਨੀ ਬੜੀ ਔਖੀ ਹੋ ਜਾਂਦੀ ਕਈ ਵਾਰੀ।
ਦੇਖੋ ਹੁਣ ਇਹ ਕਾਰਨ ਹੈ, ਜਦੋਂ ਪੜ੍ਹਨੀ ਔਖੀ ਹੈ ਫਿਰ ਜਿਹੜੇ ਪੜ੍ਹ ਰਹੇ ਨੇ ਉਹ ਕਿਵੇਂ ਪੜ੍ਹ ਰਹੇ ਨੇ? ਬਾਬਾ ਜੀ ਉਹਦੇ ਲਈ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਮੈਂ ਕੋਈ ਕਹਿ ਦਈਏ ਵੀ ਯਾਰ ਡਾਕਟਰ ਦੀ ਪੜ੍ਹਾਈ ਨਹੀਂ ਕਰਨੀ ਕਿਉਂਕਿ ਔਖੀ ਹੈ, ਤਾਂ ਐਕਸਕਿਊਜ਼ ਨਹੀਂ ਹੈ। ਜੇ ਤੁਸੀਂ ਕਰਨੀ ਆ ਤਾਂ ਤੈਨੂੰ ਕਰਨੀ ਪੈਣੀ ਆ। ਜੇ ਤੁਸੀਂ ਲੜੀਵਾਰ ਸਰੂਪ ਪੜ੍ਹਨਾ ਵਾ, ਮਹਾਰਾਜ ਜੀ ਦੇ ਖੁਸ਼ੇ ਲੈਣੇ, ਜਿਸ ਸਰੂਪ ਨੂੰ ਮਹਾਰਾਜ ਨੇ ਨਮਸਕਾਰ ਕੀਤੀ ਸੀ ਗੁਰਤਾ ਗੱਦੀ ਲਈ, ਉਹ ਲੜੀਵਾਰ ਸਰੂਪ ਹੈ, ਤੁਹਾਨੂੰ ਮਿਹਨਤ ਕਰਨੀ ਪੈਣੀ। ਠੀਕ ਆ ਜੀ। ਤੁਸੀਂ ਪੜ੍ਹੋਗੇ ਤੇ ਜਦੋਂ ਤੁਸੀਂ ਥੋੜ੍ਹੀ ਜਿਹੀ ਮਿਹਨਤ ਕਰੋਗੇ, ਸੰਥਿਆ ਨੂੰ ਲੱਗਦਾ ਬਾਬਾ ਜੀ ਤਿੰਨ ਸਾਢੇ ਤਿੰਨ ਸਾਲ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੰਥਿਆ ਨੂੰ ਤੁਸੀਂ ਸਮਾਂ ਦਿਓਗੇ ਤੇ ਤੁਹਾਨੂੰ ਉਹ ਚੀਜ਼ ਮਿਲੇਗੀ। ਇੱਥੇ ਨਿਹੰਗਾਂ ਸਿੰਘਾਂ 'ਚ, ਨਿਰਮਲਿਆਂ 'ਚ, ਟਕਸਾਲਾਂ ਦੇ ਵਿੱਚ ਬਹੁਤ ਵਿਦਵਾਨ ਨੇ, ਬਹੁਤ ਵਿਦਿਆਰਥੀ ਨੇ, ਆਮ ਜੋ ਲੜੀਵਾਰ ਸਰੂਪ ਆਮ ਪੜ੍ਹਦੇ ਨੇ, ਉਹਨਾਂ ਲਈ ਕਿਉਂ ਡਿਫੀਕਲਟ ਨਹੀਂ ਹੈ? ਕਿਉਂਕਿ ਉਹਨਾਂ ਨੇ ਇਹ ਚੀਜ਼ ਤੇ ਮਿਹਨਤ ਕੀਤੀ। ਠੀਕ। ਨਾਲੇ ਦੂਸਰੀ ਗੱਲ ਭਾਵਨਾ, ਜਦੋਂ ਮੈਨੂੰ ਪਤਾ ਵੀ ਸਰੂਪ ਹੈ ਪਦਛੇਦ, ਮੈਂ ਪੜ੍ਹ ਹੀ ਲੈਣਾ ਤੇ ਮੈਂ ਮਿਹਨਤ, ਪਰ ਜਿਹਨੂੰ ਭਾਵਨਾ ਵਾ ਨਾ ਉਹਨੇ ਕਹਿਣਾ ਨਹੀਂ ਜੀ, ਜੋ ਦਸਵੇਂ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਤੋਂ ਲੜੀਵਾਰ ਜੋ ਬਾਣੀ ਆ ਰਹੀ ਹੈ, ਅਸੀਂ ਉਹਦੀ ਹੀ ਸੰਥਿਆ ਕਰਾਂਗੇ, ਉਹੀ ਪ੍ਰਕਾਸ਼ ਕਰਾਂਗੇ। ਤੇ ਇਸੇ ਕਾਰਨ ਵਾ ਜੇ ਆਪਾਂ ਕਹਿ ਦਿੰਦੇ ਕਈ ਵਾਰ ਜੀ ਆਪਣੇ ਪਿੰਡਾਂ ਦੇ ਵਿੱਚ ਗ੍ਰੰਥੀ ਆ ਜੀ, ਉਹਨਾਂ ਉਹਨਾਂ ਨੂੰ ਸੈਲਰੀ ਘੱਟ ਆ। ਬਾਬਾ ਜੀ ਉਹ ਤੇ ਪਦਛੇਦ ਸਰੂਪਾਂ 'ਚ ਹੀ ਆ, ਤੁਸੀਂ ਕੀ ਸੈਲਰੀ ਭਾਲਦੇ ਹੋ? ਜਾਂ ਤਾਂ ਲੜੀਵਾਰ ਸਰੂਪ ਪ੍ਰਕਾਸ਼ ਹੋਣ ਹਰ ਜਗ੍ਹਾ ਤੇ ਫਿਰ ਉਹ ਸਾਰੇ ਗ੍ਰੰਥੀ ਸਿੰਘ ਪੜ੍ਹ ਕੇ ਦਿਖਾਉਣ, ਫਿਰ ਤਾਂ ਅਸੀਂ ਵੀ ਹੱਕ 'ਚ ਆਵਾਂਗੇ ਵੀ ਦੋ ਇਹਨਾਂ ਨੂੰ। ਠੀਕ ਹੈ, ਹੁਣ ਪਦਛੇਦ ਸਰੂਪ ਆ, ਜੋ ਸਵੇਰ ਦੀ ਮਰਿਆਦਾ ਹੁੰਦੀ ਹੈ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕਰਨ, ਸਰੂਪ ਦੇ ਵਿੱਚੋਂ ਇੱਕ ਜਪਜੀ ਸਾਹਿਬ ਪੜ੍ਹਨਾ ਹੁੰਦਾ, ਕਿਹੜਾ ਗ੍ਰੰਥ ਪੜ੍ਹਦਾ?
ਕੌਣ ਪੜ੍ਹਦਾ? ਪਰ ਜਦੋਂ ਉਹਨਾਂ ਨੇ ਦੇਣੀ ਹੁੰਦੀ, ਜੇ ਸਾਨੂੰ ਸੱਤ ਹਜ਼ਾਰ ਹੀ ਦਿੰਦੇ, ਨੌ ਹਜ਼ਾਰ, ਉਦੋਂ ਸਾਰੇ ਆ ਜਾਂਦੇ। ਸੋ ਅਸੀਂ ਐਗਜ਼ਾਮਪਲ ਦਿੰਦਾ, ਅਸੀਂ ਟਕਸਾਲ ਚਲਾਉਂਦੇ ਆ, ਬੰਬੇ ਦਿੱਲੀ ਜਾ ਕੇ ਇੱਥੋਂ ਪੰਥ ਦੇ ਸੰਪਰਦਾਇ ਵਿਦਵਾਨ ਲੈ ਕੇ ਜਾਂਦੇ, ਅਸੀਂ ਵੀਹ ਇੱਕੀ ਹਜ਼ਾਰ ਰੁਪਏ ਮਹੀਨਾ ਦਿੰਦੇ ਆ। ਕਿਉਂ? ਉਹਨਾਂ ਕੋਲ ਉਹ ਚੀਜ਼ ਹੈ ਜੋ ਅੱਗੇ ਦੇ ਸਕ ਰਹੇ ਆ। ਉਹ ਪੜ੍ਹੇ ਲਿਖੇ ਆ, ਉਹ ਅੱਗੇ ਲੜੀਵਾਰ ਦੇ ਹੀ ਬੱਚੇ ਤਿਆਰ ਕਰ ਰਹੇ ਨੇ, ਵਿਦਿਆਰਥੀ ਤਿਆਰ ਕਰ ਰਹੇ ਨੇ। ਤੇ ਅੱਜ ਤੋਂ ਤਿੰਨ ਸਾਢੇ ਤਿੰਨ ਸਾਲ ਬਾਅਦ ਹਰੇਕ ਸ਼ਹਿਰ 'ਚ ਸਾਨੂੰ ਵੀਹ ਵੀਹ ਪੱਚੀ ਪੱਚੀ ਵਿਦਿਆਰਥੀ ਮਿਲ ਜਾਣਗੇ, ਇਹਨਾਂ ਤੋਂ ਹੋਰ ਅੱਗੇ ਚਲਾਵਾਂਗੇ। ਜੋ ਡਿਜ਼ਰਵ ਕਰਦਾ ਵਾ ਨਾ, ਉਹਦੇ ਲਈ ਵੀਹ ਪੱਚੀ ਹਜ਼ਾਰ ਪੰਜਾਹ ਹਜ਼ਾਰ ਵੀ ਘੱਟ ਆ।
ਫੌਜ ਦੇ ਵਿੱਚ ਨਹੀਂ ਸ਼ਾਮਲ ਹੋਏ, ਗੁਰੂ ਦੇ ਸਿੱਖ ਸੰਪੂਰਨ ਤੌਰ ਤੇ ਨਹੀਂ ਬਣੇ, ਉਹਨਾਂ ਲਈ ਇਹ ਮੇਲਾ ਹੀ ਹੈ। ਤੇ ਖਾਲਸੇ ਦਾ ਮਹੱਲਾ ਹੈ, ਇਹ ਖਾਲਸੇ ਦਾ ਆਪਦਾ ਮਹੱਲਾ ਹੈ, ਇਹ ਖਾਲਸੇ ਦਾ ਹੀ ਤਿਉਹਾਰ ਹੈ ਜਿਹੜਾ ਹੋਲਾ ਮਹੱਲਾ ਹੈ। ਸ਼ਹੀਦੀ ਬਾਗ, ਆਪਾਂ ਇਸ ਪਵਿੱਤਰ ਸਥਾਨ ਤੇ ਖੜੇ ਹਾਂ, ਸ਼ਹੀਦਾਂ ਦਾ ਇਹ ਸਥਾਨ ਹੈ ਜੀ। ਤੇ ਸਤਿਗੁਰਾਂ ਦੇ ਵੇਲਿਆਂ ਤੋਂ ਬਾਅਦ ਤੱਕ ਵੀ ਜਿੰਨੇ ਵੀ ਦਲ ਪੰਥ ਨੇ, ਜਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਹੈ ਤੇ ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ ਹੈ, ਜਾਂ ਹੋਰ ਜਿੰਨੇ ਵੀ ਦਲ ਨੇ, ਮਹਾਰਾਜ ਜੀ ਦੀ ਫੌਜ ਹੈ, ਉਹ ਇੱਥੋਂ ਹੀ ਮਹੱਲਾ ਚੜ੍ਹਦੀ ਹੈ, ਇੱਥੇ ਨਿਸ਼ਾਨ ਨਗਾਰੇ ਇੱਥੋਂ ਹੀ ਤੁਰਦੇ ਨੇ। ਤੇ ਇੱਥੇ ਭਾਈ ਨੰਦ ਲਾਲ ਭਾਈ ਸਾਹਿਬ ਭਾਈ ਨੰਦ ਲਾਲ ਜੀ ਦਾ ਵਿਵੇਕ ਦਾ ਲੰਗਰ ਹੈ ਜੀ, ਜਿਹੜਾ ਪੁਰਾਤਨ ਮਰਿਆਦਾ ਵੇਲੇ ਪੁਰਾਤਨ ਸਮੇਂ ਤੋਂ ਹੀ ਪੱਕਦਾ ਆ ਰਿਹਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪ ਇਸ ਇਹ ਲੰਗਰ 'ਚ ਆ ਕੇ ਪ੍ਰਸਾਦਾ ਛਕ ਕੇ ਗਏ ਆ। ਸੋ ਇਸ ਸਥਾਨ ਦੀ ਬੜੀ ਬਰਕਤ ਹੈ, ਇੱਥੇ ਤਾਂ ਮਹੱਲਾ ਹੀ ਹੈ। ਤੇ ਬਾਕੀ ਮਨ ਦੀ ਅਵਸਥਾ ਹੈ ਜੀ, ਵੀ ਜਿਹੜੇ ਜਾਗਦੇ ਨੇ ਉਹ ਸੁੱਤਿਆਂ ਵੀ ਜਾਗਦੇ ਹੁੰਦੇ ਆ। ਬਾਣੀ ਆਂਦੀ ਹੈ ਵੀ ਜਿਹਨਾਂ ਜਿਨ੍ਹਾਂ ਦੇ ਗਿਆਨ ਦੇ ਨਾਲ ਜਾਗਦੇ ਆ, ਤੇ ਜਿਹੜੇ ਸੁੱਤੇ ਆ ਤੇ ਉਹ ਅੱਖਾਂ ਖੁੱਲੀਆਂ 'ਚ ਵੀ ਸੁੱਤੇ ਹੁੰਦੇ ਆ ਮਨਮੁਖ, ਤੇ ਗੁਰਮੁਖ ਜਾਗਦੇ ਆ। ਇਹ ਇਹ ਮਨ ਦੀ ਅਵਸਥਾ ਹੈ ਜੀ।
ਇੱਕ ਆਪਾਂ ਕਹਿੰਦੇ ਗੁਰੂ ਸਾਹਿਬ ਦੀ ਨਗਰੀ ਆ, ਪਰ ਦੂਜੇ ਪਾਸੇ ਦਸਮ ਦੀ ਬਾਣੀ ਦਾ ਹਮੇਸ਼ਾ ਤੁਹਾਨੂੰ ਪਤਾ ਕੋਈ ਹੱਕ ਦੇ ਵਿੱਚ ਹੈ, ਕੋਈ ਵਿਰੋਧ 'ਚ ਹੈ, ਇਹ ਕਨਫਲਿਕਟ ਸ਼ੁਰੂਆਤ ਤੋਂ ਰਿਹਾ।
ਜੀ ਜੀ
ਕੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਕਦੇ ਦਸਮ ਗ੍ਰੰਥ ਸੁਸ਼ੋਭਿਤ ਸਨ?
ਹਾਂਜੀ ਹਾਂਜੀ ਜੀ, ਪੁਰਾਤਨ ਵੇਲਿਆਂ ਤੋਂ ਰਹੇ ਆ ਜੀ।
ਤਖਤ ਸ਼੍ਰੀ ਕੇਸਗੜ੍ਹ ਸਾਹਿਬ
ਹਾਂਜੀ, ਤਖਤ ਤਾਂ ਜਿੰਨੇ ਵੀ ਆਪਣੇ ਤਖਤ ਨੇ ਜੀ, ਪੰਥ ਦੇ ਜਿੰਨੇ ਤਖਤ ਨੇ, ਤਖਤ ਸ਼੍ਰੀ ਅਕਾਲ ਤਖਤ ਸਾਹਿਬ ਹੈ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਹੈ, ਹਰਿਮੰਦਰ ਜੀ ਪਟਨਾ ਹੈ, ਤਖਤ ਸ਼੍ਰੀ ਹਜ਼ੂਰ ਸਾਹਿਬ ਹੈ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਹੈ, ਇਹਨਾਂ 'ਚ ਹਮੇਸ਼ਾ ਹੀ ਦਸਮ ਦਾ ਪ੍ਰਕਾਸ਼ ਰਿਹਾ ਜੀ। ਹਾਂ, ਇਹ ਤਾਂ ਕੋਈ ਹੈ ਹੀ ਨਹੀਂ ਗੱਲ ਵੀ।
ਸਭ ਤੋਂ ਲੇਟ ਇਸ ਤਖਤ ਤੋਂ ਦਸਮ ਮਹਾਰਾਜ ਦਾ ਦਸਮ ਬਾਣੀ ਦਾ ਸਰੂਪ ਸਭ ਤੋਂ ਲੇਟ ਇਸ ਤਖਤ ਤੱਕ ਰਿਹਾ ਵਾ।
ਹਾਂਜੀ, ਪੰਜਾਬ ਦੇ ਵਿੱਚ ਜਿਹੜਾ ਵੀ ਜਦੋਂ
ਅਕਾਲ ਤਖਤ ਸਾਹਿਬ ਤੇ ਪਹਿਲਾਂ ਚੱਕਦਾ ਸੀ, ਹਜ਼ੂਰ ਸਾਹਿਬ ਪਟਨਾ ਸਾਹਿਬ ਅੱਜ ਵੀ ਆ, ਪਰ ਇੱਥੇ ਕਾਫੀ ਟਾਈਮ ਰਿਹਾ ਸੀ, ਫਿਰ ਚੱਕਿਆ ਸੀ ਕਮੇਟੀ ਨੇ। ਜਦੋਂ ਦਸਮ ਦੇ ਪ੍ਰਕਾਸ਼ ਦੀ ਬਾਣੀ ਦੀ ਗੱਲ ਕਰ ਰਹੇ ਆਪ, ਇੱਥੇ ਹੁੰਦਾ ਹੀ
ਕਿਹਾ ਕਿਉਂ ਗਿਆ ਵੀ ਉਦੋਂ ਰਾਜਨੀਤੀਆਂ ਹੋਈਆਂ ਜਾਂ ਇਹ ਗੱਲ ਕਹੀ ਗਈ, ਕੋਈ ਕਹਿਣ ਲੱਗ ਗਿਆ ਵੀ ਬਾਣੀ ਜਿਹੜੀ ਹੈ ਉਹ ਸ਼ੁੱਧ ਨਹੀਂ ਹੈਗੀ, ਕੋਈ ਕਹਿਣ ਲੱਗ ਗਿਆ ਵੀ
ਜੋ ਬਾਣੀ ਸ਼ੁੱਧ ਨਹੀਂ ਹੁੰਦੀ, ਉਹਦੇ ਲਈ ਆਪਾਂ ਕੀ ਕਰਦੇ? ਪਾਠ ਬੋਧ ਕਰਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਵੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਵੀ ਯਾਰ ਕਿਤੇ ਕੋਈ ਪਾਠ ਕਿਹੜਾ ਵਾ, ਉਹਦੇ ਲਈ ਵਿਦਵਾਨ ਇਕੱਠੇ ਹੁੰਦੇ, ਪੁਰਾਣੇ ਸਰੂਪ ਦੇਖਦੇ ਆ, ਪਾਠ ਬੋਧ ਸਮਾਗਮ ਕਰਦੇ ਆ। ਪਰ ਇਹ ਨਹੀਂ ਕਰਦੇ ਬਾਣੀ ਸ਼ੁੱਧ ਨਹੀਂ ਹੈ ਖੰਡਨ ਕਰ ਦੋ। ਜੇ ਦਸਮ ਦੀ ਬਾਣੀ ਦਾ ਤੁਹਾਡਾ ਸਿਰਫ ਇਹ ਮਤਲਬ ਵੀ ਯਾਰ ਬਾਣੀ ਸ਼ੁੱਧ ਨਹੀਂ ਹੈ, ਫਿਰ ਤੁਸੀਂ ਵਿਦਵਾਨ ਬਹਿ ਕੇ ਵਿਚਾਰ ਕਰ ਸਕਦੇ ਹੋ। ਪਾਠ ਬੋਧ ਸਮਾਗਮ ਹੁੰਦੇ ਨੇ। ਸ਼ਹੀਦੀ ਬਾਗ ਇਸੇ ਸਥਾਨ ਤੇ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਬੋਧ ਸਮਾਗਮ ਹੋਇਆ ਵਾ, ਹਜੂਰ ਸਾਹਿਬ ਹੋਇਆ ਵਾ, ਟਕਸਾਲ ਵੱਲੋਂ, ਨਿਹੰਗਾਂ ਸਿੰਘਾਂ ਵੱਲੋਂ, ਨਿਰਮਲੇ ਸੰਪਰਦਾ ਵੱਲੋਂ ਦਸਮ ਦੇ ਸਮੇਂ ਸਮੇਂ ਤੇ ਪਾਠ ਬੋਧ ਹੁੰਦੇ ਰਹੇ ਆ। ਉਹ ਇਸੇ ਲਈ ਹੁੰਦੇ ਵੀ ਜੇ ਪਾਠ ਦੀ ਕੋਈ ਉੱਤੇ ਥੱਲੇ ਹੈ ਕੋਈ ਸ਼ਬਦ, ਉਹਦੇ ਉੱਤੇ ਵਿਚਾਰ ਕਰਨ ਲਈ ਹੁੰਦੀ, ਪਰ ਬਾਣੀ ਦਾ ਖੰਡਨ ਨਹੀਂ ਕੀਤਾ ਵੀ ਬਾਣੀ ਕਿਉਂਕਿ ਗਲਤ ਹੈ ਤੇ ਖੰਡਨ ਹੀ ਕਰ ਦੋ, ਇਸ ਤਰ੍ਹਾਂ ਨਹੀਂ ਸੀ ਹੋਇਆ ਕਦੀ।
ਕਾਰਨ ਕੀ ਰਿਹਾ ਵੀ ਇੱਥੋਂ ਸ਼ੁਰੂ?
ਕਾਰਨ ਰਾਜਨੀਤਿਕ ਜਿਹੜੀਆਂ ਗੱਲਾਂ ਨੇ, ਜਾਂ ਵੀ ਕਹਿ ਲਓ ਕਿ ਕੂੜ ਦਾ ਪ੍ਰਚਾਰ ਵੱਧ ਜਾਣਾ ਜੀ। ਮਹਾਰਾਜ ਦੇ ਜਿਵੇਂ ਕਹਿ ਲਓ ਕਿ ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਡੇ ਪਿਤਾ ਜੀ ਆ, ਸਾਡੇ ਖਾਲਸੇ ਦੇ ਪਿਤਾ ਜੀ ਨੇ ਉਹ। ਤੇ ਜੇ ਹੁਣ ਖਾਲਸਾ ਹੀ ਮੁੱਕਰ ਜੇ ਵੀ ਸਾਡੇ ਪਿਤਾ ਨਹੀਂ ਗੇ, ਫਿਰ ਕੀ ਕਰ ਲਾਂਗੇ? ਕੋਈ ਬੱਚਾ ਹੀ ਮੁ- ਮੁਨਕਰ ਹੋ ਜਾਵੇ ਵੀ ਮੇਰਾ ਬਾਪ ਮੇਰਾ ਬਾਪ ਪਿਓ ਨਹੀਂ ਗਾ। ਇਦਾਂ ਹੀ ਆ ਜਿਹੜੇ ਦਸਮ ਦੇ ਵਿਰੋਧੀ ਨੇ, ਉਹ ਆਪਣੇ ਬਾਪ ਤੋਂ ਮੁਨਕਰ ਨੇ ਜੀ।
ਇਹ ਵੀ ਗੱਲ ਨਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਸਭ ਤੋਂ ਜ਼ਿਆਦਾ ਰਹੇ, ਜਿਸ ਸਥਾਨ ਤੇ ਜਿਸ ਸਥਾਨ ਤੇ ਉਹਨਾਂ ਨੇ ਜੇ ਗੱਲ ਕਰਦੇ ਆ ਤਾਂ ਖਾਲਸਾ ਪੰਥ ਦੀ ਸਾਜਨਾ ਕੀਤੀ, ਜਿੱਥੇ ਉਹਨਾਂ ਨੇ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ, ਅੱਜ ਉੱਥੇ ਹੀ ਦਸਮ ਗ੍ਰੰਥ ਨਹੀਂ ਹੈ।
ਹਾਂਜੀ, ਨਹੀਂ ਹੈ ਜੀ, ਅੱਜ ਇੱਥੇ ਆਪਾਂ ਖੜੇ ਇੱਥੇ ਹੈਗਾ ਆਪਾਂ।
ਕੇਸਗੜ੍ਹ ਸਾਹਿਬ ਦੀ ਗੱਲ।
ਇਹ ਹਾਂ, ਕੇਸ ਤਖਤ ਹੈ ਜੀ ਆਪਣਾ। ਚਲੋ
ਇੱਕ ਆਪ ਜੀ ਨੇ ਪੁੱਛਿਆ ਹੈ ਨਾ ਕਿ ਉੱਥੇ ਮੇਲਾ ਹੈ, ਇੱਥੇ ਮੁਹੱਲਾ ਕਿਉਂ ਆ? ਕਾਰਨ ਇਹ ਹੀ ਹੈ, ਇੱਥੇ ਦਸਮ ਬਾਣੀ ਪ੍ਰਕਾਸ਼ ਹੈ ਤਾਂ ਇੱਥੇ ਮੁਹੱਲਾ ਵਾ।
ਇਸੇ ਕਰਕੇ
ਉੱਥੇ ਦਸਮ ਬਾਣੀ ਪ੍ਰਕਾਸ਼ ਨਹੀਂ ਹੈ ਤਾਂ ਕੱਲਾ ਮੇਲਾ ਲੋਕਾਂ ਲਈ ਲਾਇਆ।
ਨਾਲੇ ਮਹਾਰਾਜ ਜੀ
ਮਹੱਲਾ ਹੋਏਗਾ, ਮਹੱਲਾ ਵੀ ਤਾਂ ਹੀ ਨਿਕਲਣਗੇ ਜੇ ਤੁਸੀਂ ਸ਼ਸਤਰਾਂ ਬਾਰੇ ਜਾਣਦੇ ਹੋਏ। ਅਸ ਕਿਰਪਾਨ ਖੰਡੋ ਕਰੋ, ਇਹ ਦਸਮ ਬਾਣੀ ਚੋਂ ਹੀ ਆਇਆ। ਉੱਥੋਂ ਪਤਾ ਲੱਗੇ ਵੀ ਇਹ ਨਿਸ਼ਾਨ ਸਾਹਿਬ ਸਾਡਾ ਪੀਰ ਹੈ, ਤਾਂ ਹੀ ਨਮਸਕਾਰ ਕਰਦੇ ਹਾਂ ਅਸੀਂ। ਇਹ ਦਸਮ ਬਾਣੀ ਚੋਂ ਨਿਕਲੀਆਂ ਚੀਜ਼ਾਂ, ਇੱਥੇ ਉਹ ਹਰੇਕ ਚੀਜ਼ ਮੌਜੂਦ ਹੈ। ਆਹ ਦਸਮ ਸਰਬ ਲੋ, ਤਾਂ ਹੀ ਇੱਥੋਂ ਮਹੱਲਾ ਨਿਕਲ ਸਕਦਾ ਵਾ। ਉੱਥੇ ਨਹੀਂ ਇਹ ਚੀਜ਼ ਤਾਂ ਹੀ ਉੱਥੋਂ ਮੇਲੇ ਵਾ। ਤੇ ਜਿਵੇਂ ਆਪ ਜੀ ਨੇ ਕਿਹਾ ਵੀ ਸੰਗਤ ਲਈ ਮੇਲਾ ਵਾ, ਉੱਥੇ ਮਹੱਲਾ ਨਹੀਂ ਹੈ।
ਪਰ ਕਈ ਲੋਕ, ਤੁਸੀਂ ਪੀਰ ਦੀ ਹਮੇਸ਼ਾ ਗੱਲ ਕਰਦੇ ਹੋ, ਕਈ ਸਿੱਧਾ ਕਹਿ ਦਿੰਦੇ ਆ ਵੀ ਸਾਡੇ ਲਈ ਇਹ ਤਾਂ ਪੀਰ ਨਹੀਂ ਆ। ਉਹ ਵੀ ਸਿੰਘ ਹੁੰਦੇ ਆ, ਉਹਨਾਂ ਦੇ ਦਾੜੇ ਪ੍ਰਕਾਸ਼ ਹੁੰਦੇ ਆ, ਉਹ ਵੀ ਕਥਾਵਾਚਕ ਹੁੰਦੇ ਆ, ਕਹਿ ਦਿੰਦੇ ਆ ਵੀ ਸਾਡੇ ਲਈ ਇਹ ਤਾਂ ਪੀਰ ਨਹੀਂ ਆ।
ਨਹੀਂ, ਦੇਖੋ, ਪਤਾ ਇਹ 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 ਕਈ ਕਹਿਣਗੇ ਵੀ ਇਹ ਅਸੀਂ ਵੀ ਪੀਰ ਨਹੀਂ ਮੰਨਦੇ, ਕਈ ਕਹਿਣਗੇ ਅਸੀਂ ਦਾੜੇ ਪ੍ਰਕਾਸ਼ ਵਾਲੇ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਰਾਗਮਾਲਾ, ਅਸੀਂ ਉਹਨੂੰ ਨਹੀਂ ਮੰਨਦੇ। ਕਈ ਦਾੜੇ ਪ੍ਰਕਾਸ਼ ਵਾਲੇ ਕਹਿਣਗੇ ਅਸੀਂ ਦਸਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਨਹੀਂ ਮੰਨਦੇ। ਕਈ ਕਹਿਣਗੇ ਮੈਂ ਇਕੱਲਾ ਜਪਜੀ ਸਾਹਿਬ ਮੰਨਦਾ, ਬਾਕੀ ਨਹੀਂ ਮੰਨਦਾ। ਇਹੋ ਜਿਹੀ ਕਈ ਕੈਟਾਗਰੀ ਆ, ਆਪਾਂ ਕਿਹਦੇ ਕਿਹਦੇ ਕੋਲ ਜਾਈਏ? ਗੱਲ ਇਹ ਆ ਵੀ ਮੈਂ ਕੀ ਚਾਹੁੰਦਾ ਵਾਂ, ਜੇ ਮੈਂ ਉਸ ਚੀਜ਼ ਨੂੰ ਵੀ ਜੇ ਪੀਰ ਨਹੀਂ ਹੈ, ਠੀਕ ਹੈ, ਤੁਹਾਡੇ ਲਈ ਨਹੀਂ ਹੋਣੇ, ਜਿਨ੍ਹਾਂ ਦੇ ਲਈ ਹੈਗੇ ਉਹਨਾਂ ਲਈ ਤਾਂ ਹੈਗੇ ਆ ਨਾ। ਸਾਡੇ ਕੋਲ ਤਾਂ ਪ੍ਰੂਫ ਵੀ ਗੁਰਬਾਣੀ ਦੇ ਵਿੱਚੋਂ ਹੀ ਆ।